ਹਾਂਜੀ ਦੋਸਤੋ, ਭਾਈ amritpal singh mehro ਬਾਰੇ ਤੁਸੀਂ ਸਭ ਜਾਣਦੇ ਹੀ ਹੋ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਇੱਕ ਪਖੰਡੀ ਬਾਬੇ ਵੱਲੋਂ ਕੁੜੀਆਂ ਨਾਲ ਗਲਤ ਕੰਮ ਕੀਤਾ ਜਾਂਦਾ ਸੀ ਤੇ ਕੁੜੀਆਂ ਨੂੰ ਆਪਣੇ ਜਾਲ 'ਚ ਫਸਾ ਕੇ ਕੁੜੀਆਂ ਦੀਆਂ ਗਲਤ ਤਸਵੀਰਾਂ ਤੇ ਗਲਤ ਵੀਡੀਓਜ਼ ਲੀਕ ਕੀਤੀਆਂ ਜਾਂਦੀਆਂ ਸੀ। ਉਸੇ ਨੂੰ ਲੈ ਕੇ ਚੱਲਦਿਆਂ ਭਾਈ amritpal singh mehro ਨੇ ਉਸ ਬਾਬੇ ਨੂੰ ਫੜ ਲਿਆ ਤੇ ਉਸ ਬਾਬੇ ਤੇ ਚੰਗਾ ਸੋਧਾ ਵੀ ਲਾਇਆ ਹੈ। ਤੁਹਾਨੂੰ ਦੱਸ ਦਈਏ ਕਿ ਉਸ ਪਖੰਡੀ ਬਾਬੇ ਵੱਲੋਂ ਕੁੜੀਆਂ ਨਾਲ ਪਹਿਲਾਂ ਤਾਂ ਗੱਲਬਾਤ ਕੀਤੀ ਜਾਂਦੀ ਸੀ ਤੇ ਫਿਰ ਕੁੜੀਆਂ ਨਾਲ ਗਲਤ ਕੰਮ ਕੀਤਾ ਜਾਂਦਾ ਸੀ। ਤੇ ਭਾਈ amritpal singh mehro ਨੂੰ ਪਤਾ ਲੱਗਣ ਤੋਂ ਬਾਅਦ ਭਾਈ ਅੰਮ੍ਰਿਤ ਸਿੰਘ ਪਾਲ ਮਹਿਰੋਂ ਨੇ ਉਸਨੇ ਉਸਦਾ ਚੰਗਾ ਸੋਧਾ ਲਾਇਆ ਤੇ ਉਸ ਨੂੰ ਪੁਲਿਸ ਦੇ ਹਵਾਲੇ ਵੀ ਕਰ ਦਿੱਤਾ। ਬਾਕੀ ਤੁਹਾਨੂੰ ਦੱਸ ਦਈਏ ਕਿ ਭਾਈ amritpal singh mehro ਵੱਲੋਂ ਉਸ ਬਾਬੇ ਦੀ ਇੱਕ ਕਲਿੱਪ ਵੀ ਸਾਹਮਣੇ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਇਸ ਬਾਬੇ ਦੀ ਇੱਕ ਆਡੀਓ ਰਿਕਾਰਡਿੰਗ ਵੀਡੀਓ ਸਾਹਮਣੇ ਆਈ ਹੈ, ਤੁਸੀਂ ਇੱਕ ਵਾਰ ਉਹ ਆਡੀਓ ਜ਼ਰੂਰ ਸੁਣਿਓ।
ਕੌਣ ਇੱਕ ਬਾਪੂ ਖੜਾ ਸੀ ਮਗਰ, ਧਿਆਨ ਰੱਖਿਆ ਕਰ, ਕੈਮਰੇ ਕੂਮਰੇ ਲੱਗੇ ਹੁੰਦੇ ਸੀ ਤੇ ਮੈਂ ਤੈਨੂੰ ਚੱਕ ਕੇ ਲੈ ਜਾਣਾ। ਬਾਕੀ ਹੁਣ ਗੱਲ ਰਹੀ ਪਿਆਰ ਦੀ, ਤੇ ਪਿਆਰ ਇੰਨਾ ਰੱਜ ਕੇ ਕਰਨਾ ਨਾ, ਹੁਣ ਤਾਂ ਸ਼ੁਰੂਆਤ ਹੋਈ ਗਈ ਆ।
ਬਾਕੀ ਤੁਹਾਨੂੰ ਇਹ ਵੀ ਦੱਸ ਦਈਏ ਕਿ ਭਾਈ amritpal singh mehro ਵੱਲੋਂ ਕਿਹਾ ਗਿਆ ਹੈ ਕਿ ਉਸ ਪਖੰਡੀ ਬਾਬੇ ਨੂੰ ਹੁਣ ਸਜ਼ਾ ਹੋ ਚੁੱਕੀ ਹੈ। ਬਾਕੀ ਤੁਸੀਂ ਉਸ ਪਖੰਡੀ ਬਾਬੇ ਬਾਰੇ ਕੀ ਕਹਿਣਾ ਚਾਹੋਗੇ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਚੰਗੇ ਕੰਮਾਂ ਨੂੰ ਲੈ ਕੇ ਕਿਸ ਤਰ੍ਹਾਂ ਦੇਖਦੇ ਹੋ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵੱਲ। ਧੰਨਵਾਦ।